ਜਿੰਨੇ ਕੋਰ ਤੁਹਾਡੇ ਲੋਕਲ ਐਮਐਲਏ ਤੇ ਇਸ ਕਾਨਫਰੰਸ ਦੇ ਪ੍ਰਬੰਧਕ ਸਾਡੀ ਪਾਰਟੀ ਦੇ ਐਮਐਲਏ ਸਾਡੀ ਪਾਰਟੀ ਦੇ ਬਹੁਤ ਸਾਰੇ ਵੀਪਰ ਜਨ ਸਭਾ ਹਲਕਾ ਖੋਚਿਆ ਤੋਂ ਔਰ ਮੀਡੀਆ ਦੇ ਲੋਕ ਅਗਰ ਤੁਸੀਂ ਸਾਰੇ ਬਹੁਤ ਪਾਰਟੀ ਦੇ ਜੁਝਾਰੂ ਤੇ اخਲਾਕੀ ਤੇ ਗੈਰਤਮੰਦ ਲੋਕ ਬੈਠੇ ਹੋ ਆਪਾਂ ਸਾਰੇ ਅੱਜ ਬੜੇ ਪਾਵਨ ਪਵਿੱਤਰ ਇਤਿਹਾਸਿਕ ਜਿਹੜੀ ਵਿਸ਼ੇਸ਼ ਦੇ ਵਿੱਚ ਅਹਿਮੀਅਤ ਆ ਖਾਲਸੇ ਦੀ ਸਿੱਖਣਾ ਦੇ ਵਾਸਤੇ ਮੌਕੇ ਤੇ ਅਗਤਰ ਹੋਇਆ ਸਾਡੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਿੱਥੇ 1690 ਦੇ ਵਿੱਚ ਗਰੀਬਾ ਘੋਪਿਆਂ ਚੋਂ ਪੰਜਾਂ ਪਿਆਰਿਆਂ ਨੂੰ ਸ਼ਿਕਾਰ ਕੇ ਖਾਲਸੇ ਦੀ ਸਿੱਖਣਾ ਕੀਤੀ ਉਥੇ 9 ਮਹੀਨੇ ਕਲਵੰਡੀ ਸਾਹਮਣੇ ਬਹਿ ਕੇ ਉਹਨਾਂ ਨੇ ਗੁਰੂ ਗੰਗ ਸਾਹਿਬ ਨੂੰ ਸੰਪੂਰਨ ਕਰਨ ਵਿੱਚ ਆਪਣਾ ਯੋਗਦਾਨ ਪਾਇਆ ਆਪਾਂ ਉਹ ਲੋਗ ਆ ਜਿਨ੍ਹਾਂ ਨੇ ਉਹਨਾਂ ਨੂੰ ਪੁਰਸ਼ਾਂ ਨੇ ਜੋ ਸਪਿਰਟ ਭਰੀ ਔਰ ਜੋ ਸਪਿਰਟ ਦਾ ਜੋ ਕੁਰਬਾਨੀਆਂ ਦਾ ਵੇਸਾ ਆਪਣੇ ਕੋਲ ਆ। چاہے ਆਪਾਂ ਹਿੰਦੂ ਦੀ ਛੱਤਰ ਵੀ ਗੱਲ ਕਰਦੀਏ ਇੱਕ ਉੱਤੇ ਬਾਦਖਾਨ ਦੀ। ਕਸ਼ਮੀਰ ਦੇ ਪੰਡਤਾਂ ਬ੍ਰਾਹਮਣਾਂ ਦੀ ਖਾਤਰ ਆਪਣਾ ਬਲਦਾਨ ਦਿੱਤਾ ਸੀਸ਼ਤਾ। ਛੋਟੇ-ਛੋਟੇ ਬੱਚੇ 7 ਸਾਲ 9 ਸਾਲ ਦੇ ਮੀਹਾਂ ਵਿੱਚ ਚੜ੍ਹੇ ਗਏ। ਔਰ ਬਹੁਤ ਹੋਰ ਆਪਣੇ ਕੋਲ ਗੌਰਵਮਈ ਇਤਿਹਾਸ ਹੈ। ਤਪੀਆਂ-ਤਪੀਆਂ ਦੇ ਬੈਠੇ آل سو سال جی گرو گر گوبند جی مہاراج نے اپنے روح مکی سی این سال نے بہادر جن لاہور کے قلعے سے چڈا چڈا کٹ کے چالیس سال مہاراجا رنجیت سنگھ کا ایک سنہری اتہاس والا راج جس راج میں کسی کو پھانسی نہیں دیتی گئی جس راج کو اج بھی اسی یاد کرتے ہیں ایک بہت بنا کسے ذات پات کو بنا کسے پہلو پیت کو بنا کسی پک پات کو ایک سارے سانتا راج سی پائی اے اپنے سارے چی پارٹی بن گئی لیکن چنتا لوگ نہیں جا رہی ہے ਕੋਈ ਦਿੱਤੇ ਗਏ ਨੇ ਸਾਡੇ ਬੱਚੇ 50 ਲੱਖ ਦੇ ਖਰੀਦੇ ਰੋਜ਼ਾਨ ਟੱਕੇ ਭਾਰੇ ਨੇ ਕਿਸਾਨ ਤੇ ਖੇਤ ਮਜ਼ਦੂਰ ਕੋਈ ਦਿਨ ਨਹੀਂ ਜਾਂਦਾ ਜਦ ਜਨ ਆਤਮੰਤਿਆ ਕਰਦੇ ਨੇ ਪ੍ਰਵਾਹ ਉਹ پنجاب ਜਿਹੜਾ ਦੇਸ਼ ਦਾ ਟਿਕਾਣਾ ਉਹਦੇ ਕਿਸਾਨ ਤੇ ਮਜ਼ਦੂਰ ਭੁੱਖੇ ਸੌਂਦੇ ਨੇ ਮਰਦੇ ਨੇ ਸਾਡਾ ਮੁਕਾਮ ਖੱਪ ਹੋ ਗਿਆ ਪੰਜਾਬ ਦੇ ਵਿੱਚ ਅਰਾਜਕਤਾ ਫੈਲੀ ਹੋਈ ਆ ਇਹ ਸਾਰੇ ਮਸਲਿਆਂ ਤੇ ਅਹ ਹਾਲੀ ਵਿੱਚ ਚੋਣਾਂ ਹੋਈਆਂ ਲੋਕ ਬਹੁਤ ਉਮੀਦਾਂ ਰੱਖਦੇ ਸੀ ਆਪਣੇ ਤੋਂ ਕੀ ਘਰ ਸੀ 23% ਲੋਕ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਇਆ ਅਸੀਂ ਸੂਚੀ ਪਾਰਟੀ ਅਸੀਂ ਵਿਣੀ ਆ ਉਹਨਾਂ ਲੋਕਾਂ ਦੇ ਜਿਨ੍ਹਾਂ ਨੇ ਸਾਨੂੰ ਵਿਰੋਧੀ ਕਿਰਦਾ ਥਾਂ ਦਵਾਇਆ ਲੇਕਿਨ ਨਾਲ ਇਹ ਵੀ ਸੱਚੋ ਸੱਚ ਉਹ 2014 ਨੂੰ ਸਾਡੀ ਪਾਰਟੀ ਦੇ ਕੋਲ ਨਾ ਕੋਈ ਪੋਲਿੰਗ ਬੂਥ ਸੀ ਨਾ ਕੋਈ ਮਸ਼ੀਨ ਸੀ

عام آدمی پارٹی کے ممبر پارلیمنٹ نہیں بڑھایا لیکن انقلابی تے اخلاقی پجامیاں نے وہ سوچوں کو پکڑیا تے پکڑ کے اپنا چار ممبر پارلیمنٹ دلی دی اس پارلیمنٹ لکھ پہ ایتھے بس نہیں توڑے تو میں رکھنا بہت سارے لوگ آگے بھی پچھلے سال تا مادی بیلا سی مقصر آپ اس اکاتھ رچ پہنچے کا ہو وہ پھر آپ کو ہارے ਮਕਾਨ ਦੀ ਦੁਨਾਨ ਵਿੱਚ ਲੋਕ ਨਾ ਸਾਡੇ ਕੋਲ ਬੱਸਾਂ ਨਾ ਸਾਡੇ ਕੋਲ ਧੰਦੀਆਂ ਲੋਕੀ ਕਾਂਗਰਸ ਦੀਆਂ ਬਸਾਂ ਤੇ ਚੜੀਏ 12 ਨੇ ਲਿਖਿਆ ਹਿੰਦੁਸਤਾਨ ਟਾਈਮ ਅਖਬਾਰ ਨੇ ਫੋਟੋਆਂ ਦਿਖਾਈਆਂ ਕਿ ਆਹ ਕਾਂਗਰਸ ਦੇ ਢੰਡਿਆ ਵਾਲੀ ਵਾਸਿਆ ਇਹਦੇ ਤੋਂ ਉੱਤਰ ਕੇ ਲੋਕ ਆਮ ਆਦਮੀ ਪਾਰਟੀ ਦੇ ਪੰਡਾਲ ਵਿੱਚ ਗਏ ਇਹਦਾ ਮਤਲਬ ਇਹ ਹੋਇਆ ਕਿ ਕਿਦਾਂ ਆ ਕਿਤੇ ਸਾਡੇ ਖਾਮੀਆਂ ਆ ਰਹੀਆਂ ਨੇ ਹੁਣ ਜੇ ਆਪ ਆਪ ਆਪਣੀਆਂ ਗਲਤੀਆਂ ਨੂੰ ਸਵੀਕਾਰ ਨਹੀਂ ਮੰਨ ਕਰਾਂਗੇ ਮੈਂ ਸਮਝੂਗਾ ਕਿ ਆਪੋ ਪੰਜਾਬ ਦੇ ਲੋਕਾਂ ਦੇ ਨਾਲ ਬੜੀ ਮਾਣੀ ਚੋਣਾ ਕੋਲੋਂ ਅਸੀਂ ਤੱਕ ਜਿਹੜੇ ਪੰਜਾਬ ਦੇ ਲੋਕ ਹੋ ਰਹੇ ਆ ਅਸੀਂ ਇੱਜ਼ਤ ਕਰਦੇ ਆ ਰਣਕੇਸ਼ਰੀ ਆਵਾਜ਼ ਦੀ ਉਹਨਾਂ ਦੀ ਉਹ ਸੋਚ ਜਿਹੜੇ ਇਨਸਾਨ ਉਹ ਕਹਿੰਦੇ ਰਹੇਗੇ ਮੈਂ ਇਸ ਦੇਸ਼ ਵਿੱਚੋਂ ਪਿਸਤਾ ਚੱਲ ਕੱਢਣਾ ਸੀ ਉਹ ਸੋਚ ਤੇ ਨਾਲ ਬੱਝੋ ਇਨਸਾਨੇ ਲੇਕਿਨ ਮੇਰਾ ਖਿਆਲ ਹੈ ਕਿ ਜਿਹੜੀ ਪੰਜਾਬ ਵਿੱਚ ਸੂਣ ਹੋਈ ਉਹਦੇ ਸਾਡੀਆਂ ਹੁਨਟਾਈਆਂ ਜਿਹਦੇ ਵਿੱਚ ਮੈਂ ਆਪਣੇ ਆਪ ਨੂੰ ਸਭ ਤੋਂ ਮੋਰੇ ਰੱਖ ਕੇ ਸ਼ਾਮਿਲ ਕਰਕੇ موومینٹا طاقت والی میں دلی کے ارادہ مارا نہیں سا اپنے دلی وہ اپنے ਆਮ ਆਦਮੀ ਪਾਰਟੀ ਦੀ ਸਰਕਾਰ ਕਰਾਉਣਾ ਚਾਹੁੰਦੇ ਸੀ ਲੇਕਿਨ ਦੁੱਖ ਤਾਂ ਸੋਚਣਾ ਕਰਨਾ ਚੋਨਾ ਕਿਉਂ ਨਾ ਨੇ ਜੋ ਦਿੱਲੀ ਵਿੱਚ ਚੋਣ ਜਿੱਦਾ ਲੜੀ ਗਈ ਉਹੀ ਮਾਡਲ ਨੂੰ ਪੰਜਾਬ ਦੇ ਉੱਤੇ ਥੋਪ ਦਿੱਤਾ ਸੁਣਿਆ ਹੀ ਨਹੀਂ ਕਿਸੇ ਦੀ ਗੱਲ ਬਹੁਤ ਲੋਗਾਂ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਪੰਜਾਬ ਦੇ ਲੋਕ ਇੱਕ ਅਲੱਗ ਸੋਚ ਵਿਚਾਰਤਾ ਰਾ ਦੇ ਨੇ ਪਹਿਚਾਨਾ ਰਹਿਦਾ ਵਾ ਸੁਭਾਨ ਰਹਿਦਾ ਵਾ ਪਠੋਕਰ ਰਹਿਦਾ ਵਾ ਤੇ ਕਿ

ਭਾਈ ਉਮੀਦਵਾਰ ਅੱਛੇ ਲੱਗੇ ਉਹਨਾਂ ਨੂੰ ਲੋਕਾਂ ਨੂੰ ਮੋਟਾ-ਮੋਟਾ ਪਤਾ ਚੱਲਦਾ। ਪੁਲਾਤ ਖਾਕੇ ਦੇ ਵਿੱਚ ਸਾਰੇ ਪੰਜਾਬ ਵਿੱਚ ਸਤਤਕ ਕਾਂਗਰਸ ਦੇ ਵੀਰ ਕਿੰਨੇ ਸੀਗੇ। ਮੇਰਾ ਲਾਗਾ ਬਿਆਸ ਕਰਿਆ ਦੇ ਕੱਡੇ ਦੇ ਉੱਤੇ ਮਾਝੇ ਨਾਲ ਲੱਗਦਾ ਸਾਰਾ ਮਰਜਾ ਸਾਫ ਸੀ। ਲੇਕਿਨ ਉਸੇ ਹਰਾਨ ਹੋ ਕੇ ਸੁਣ ਕੇ ਇਹ ਪੁਲਾਤ ਦੇ ਲੋਕਾਂ ਨੇ ਕਾਂਗਰਸ ਨੂੰ ਮਹਿਜ਼ 950 ਵੋਟ ਪਾਏਗਾ। ਮਹਿਜ਼ 950 ਵੋਟ। ਇਹਦਾ ਮਤਲਬ ਹੈ ਕਿ ਪੰਜਾਬ ਦੇ ਲੋਕ ਅੱਛੇ ਉਮੀਦਵਾਰ ਚਾਹੁੰਦੇ। ਔਰ ਅੱਛੇ ਉਮੀਦਵਾਰ ਸਾਡੀ ਪਾਰਟੀ ਦਾ ਸਭ ਤੋਂ ਪਹਿਲਾ ਫਰਸ ਸੀਗਾ ਸਾਡਾ ਸੰਵਿਧਾਨ ਸਾਡਾ ਸੁਨਰਾਜ ਕਰ ਲੋ ਉਹਦੇ 'ਚ ਲਿਖਿਆ ਸੀਗਾ ਕਿ ਪੰਜਾਬ ਦੇ ਇਲਾਕਿਆਂ ਚੋਂ ਵਲੰਟੀਅਰ ਜਿਹੜੇ ਨੇ ਉਹ ਆਪਣੇ ਉਮੀਦਵਾਰ ਚੁਣਨਗੇ ਪ੍ਰਾਉ ਜਿਤਨੇ ਅਸੀਂ ਉਸ ਗੱਲ ਤੇ ਆਪਣੀ ਸੋਣ ਤੇ ਬਹੁ ਪ੍ਰੋਮਿਸ ਕੀਤਾ ਅਸੀਂ ਉਹਦੇ ਤੇ ਇਸ ਇਸ ਗੱਲ ਨੂੰ ਅਸੀਂ ਜਿਹੜੋ ਪਿੱਛੇ ਗੱਲਤਾ ਉਦੋਂ ਦੀ ਪੰਜਾਬ ਦੇ ਲੋਕਾਂ ਨੂੰ ਸ਼ੰਕਾ ਪੈਦਾ ਹੋਣੀ ਸੀ ਫਰਕ ਕਰੋ ਕਿਸੇ ਇਲਾਕੇ ਦੇ ਵਿੱਚ ਆਪਾਂ volunteers ਦਾ ਪੂਰਾ ਡਾਟਾਬੇਸ ਪਾਇਆ ਹੁੰਦਾ 7700 800 ਨਿੱਕਰ ਫੋਰਸ volunteers ਜਿਹਨਾਂ ਨੂੰ ਕਾੜੀ ਚੁਕੀਤੇ ਉੱਤੇ ਨੰਬਰ ਲਾਏ ਹੁੰਦੇ ਤੇ ਜਦ ਜਦ ਉਸ ਇਲਾਕੇ ਦੀ ਵੋਟ ਪੈਣੀ ਸੀ ਉਹਨਾਂ 7500 800 ਨੂੰ ਬੁਲਾਉਂਦੇ ਤੇ 15 ਆਦਮੀ ਆਪਣੇ ਨਾਮ ਦੇਟ ਕੇ ਪੱਤਰ ਭਾਦੇ ਤੇ 7500 ਕੋਟਪਾਲ ਦਾ ਜਿਸ ਨੂੰ ਭਰਾਓ volunteers ਚਾਹਦੇ ਇਸੇ 14 ਬੰਦਿਆਂ ਨੇ ਮੁੜ ਕੇ ਰੋਣਾ ਨਹੀਂ ਸੀ ਇਤਰਾਜ਼ ਨਹੀਂ ਸੀ ਕਰਨਾ ਇਲਜ਼ਾਮ ਨਹੀਂ ਸੀ ਲਾਉਣੇ ਇਸ ਲਈ ਸਾਡੇ ਕੋਲੋਂ ਇਹ ਜਿਹੜੀਆਂ ਖਾਮੀਆਂ ਹੋਈਆਂ ਨੇ ਨਾ ਖਾਮੀਆਂ ਇਹ ਸਾਨੂੰ ਮੰਨਣੀਆਂ ਚਾਹੀਦੀਆਂ ਸਰਕਾਰ ਕਾਮੀਆਂ ਚਾਹੀਦੀਆਂ ਔਰ ਨਾਂ ਮੈ ਜਿਹੜਾ ਚੋਣਾ ਵਾ ਇਹ ਪੰਜਾਬ ਦੇ ਵਿੱਚ ਚਿਹਰਾ ਨਾ ਦੇਣਾ ਸਾਰੇ ਪੰਜਾਬ ਦੇ ਵਿੱਚ ਚਰਚਾ ਚੱਲ ਰਹੀ ਸੀ ਕਿ ਇੱਕ ਪਾਸੇ ਕੈਪਟਨ ਅਮਰਿੰਦਰ ਸਿੰਘ ਦਾ ਚਿਹਰਾ ਦਿੱਤਾ ਗਿਆ ਸੀ ਪਹਿਲਾਂ ਅਸੀਂ ਕਾਫੀ ਦੇਰ ਕਹਿੰਦੇ ਰਹੇ ਕਿ ਪੰਜਾਬ ਦੇ ਵਿੱਚ ਅਸੀਂ ਪੰਜਾਬੀ ਤੇ ਸਿੱਖ ਕੁਕਪੰਦ ਦਾ ਚਿਹਰਾ ਵਿਆਗੇ ਤੇ ਗਰੇ ਨੇੜੇ ਜਾ ਕੇ ਕਹਿ ਦਿੱਤਾ ਇਹ ਇਹ ਚਿਹਰਾ ਜਿਹੜਾ ਫੈਸਲਾ ਹੈ ਸਾਡੇ ਐਮਐਲਏ ਕਰਨ ਦੇ ਲੋਕਾਂ ਨੂੰ ਇਹ ਸੁਭਾ ਬਹਿਣਾ ਹੋ ਗਿਆ ਸੀਗਾ ਕਿਤੇ ਇਹ ਨਾ ਹੋਵੇ ਕਿ ਅਸੀਂ ਸਰਕਾਰ ਬਣਾ ਲਈ ਆ ਆਮ ਆਦਮੀ ਪਾਰਟੀ ਦੀ ਤੇ ਮੁੱਖ ਮੰਤਰੀ ਕਿਤੇ ਉਹ ਬਾਹਰੋਂ ਲਿਆ ਕੇ ਤਾਂ ਸਾਡੇ ਦਿੱਤਾ ਨਹੀਂ ਖੋਪਟਾਂਗੇ ਇਹ 5 4 ਸਾਧੀਆਂ ਸਾਧੀਆਂ ਗੱਲਾਂ ਜਿਹਦੇ ਕਰਕੇ ਸਾਡੀ ਪਾਰਟੀ ਦੀ ਹਾਰ ਹੋਈ ਐ ਠੀਕ ਆ ਅਸੀਂ ਲੜਾਂਗੇ ਅਸੀਂ ਇੱਕ ਨਾ ਇੱਕ ਖੜਕਾਵਾਂਗੇ ਅਸੀਂ ਤੁਹਾਡੇ ਹਰ ਮੁੱਦੇ ਦੇ ਉੱਤੇ ਪਹਿਰਾ ਦੇਾਂਗੇ ਲੇਕਿਨ ਆਪਾਂ ਇੱਕ ਸੁਨਹਿਰੀ ਮੌਕਾ ਕੋਇਆ ਇਸ ਵੀ ਮੇਰੀ ਤੁਹਾਡੇ ਸਾਰਿਆਂ ਦੇ ਸਰੀਏ ਅੱਜ ਸਾਡੀ ਦਿੱਲੀ ਦੀ ਲੀਡਰਸ਼ਿਪ ਅਰਣ ਕੇਚਰੀਵਾਦ ਮੇਰੀ ਬੇਨਤੀ ਆ ਸਿੰ ਨਮਰਤਾ ਦੇ ਨਾਲ ਉਹ ਦੀ ਨਮਰਤਾ ਦੇ ਨਾਲ ਕਿ ਠੀਕ ਹੈ ਤੁਸੀਂ ਕਹਿੰਦੇ ਹੋ ਕਿ ਮਸ਼ੀਨਾ ਦਾ ਮੁਕਸਾ ਤੁਸੀਂ ਰਿਸਰਚ ਕੀਤੀ ਆ ਤੁਸੀਂ ਕੋਰਕ ਕੀਤੀ ਆ ਹੋ ਸਕਦਾ ਮਸ਼ੀਨਾ ਦਾ ਮੁਕਸਾ ਹੋਵੇ ਲੇਕਿਨ ਦੂਸਰੇ ਜਿਹੜੇ ਨੁਕਸ ਨੇ ਉਹਨਾਂ ਨੂੰ ਆਪਾਂ ਸਵੀਕਾਰ ਕਰੀਏ ਅੰਗਰੇਜ਼ੀ ਕਹਿੰਦੇ ਨੇ ਕਲੈਕਟਿਵ ਮੀਜਰਸ ਉਹਨਾਂ ਦੇ ਲਾਗੂ ਠੀਕ ਕਰਕੇ ਆਪਾਂ ਪੰਜਾਬ ਦੇ ਵਿੱਚ ਆਪਣੀ ਪਾਰਟੀ ਨੂੰ ਨਵੇਂ ਸਿਰੇ ਤੋਂ ਲਾਮ ਮੰਗ ਕਰੀਏ ਸਾਡੀ ਸਾਡੇ ਪੰਜਾਬ ਦੇ ਲੋਕਾਂ ਨੂੰ ਤੁਸੀਂ ਦਿੱਲੀ ਵਾਲਿਆਂ ਨੂੰ ਬੇਨਤੀ ਆ ਕਿ ਸਾਨੂੰ ਖੁਦ ਮੁਖਤਿਆਰੀ ਦੇ ਦਿਓ ਸਾਨੂੰ ਫੈਸਲਾ ਕਰਨ ਦੇ ਦਿਓ ਕਿ ਅਸੀਂ ਕੀ ਚੋਣੇ ਆ ਅਸੀਂ ਕਿਸ ਨੂੰ ਚੋਣੇ ਆ ਅਸੀਂ ਕਿਹੜਾ ਉਮੀਦਵਾਰ ਚੋਣੇ ਆ ਇਹ ਖੁਦ ਮੁਖਤਿਆਰੀ ਦੀ ਮੰਗ ਮੈਂ ਤੁਹਾਡੇ ਦਰਮਿਆਨ ਰੱਖੀ ਆ ਭਾਓ ਜੇ ਜਿਆਦਾਬ ਜੇ ਅਸੀਂ ਇਹ ਗੱਲਾਂ ਨਹੀਂ ਕਰਾਂਗੇ ਅਸੀਂ ਸਿਰਫ ਸ਼ਾਮਲ ਕਰਦੇ ਰਹੇ ਸੀ ਫਿਰ ਚੋਰੀ ਚੁੱਕਦੇ ਰਹੇ ਤੇ ਫਿਰ ਮੇਰੀ ਗੱਲ ਅੱਛੀ ਤਰ੍ਹਾਂ ਸਮਝ ਲਿਓ ਭਾਓ ਪੰਜਾਬ ਦੇ ਵਿੱਚ ਐਕਤੀ ਆਪਾਂ ਇਕੱਲੇ ਵਿਰੋਧੀ ਨਹੀਂਗੇ ਇਕ ਆਪਣੇ ਪਿੱਛੇ ਮੋੜਿਆਂ ਦੇ ਅਟਾਲੀਦਰ ਪਾਜਪਾ ਦੀ ਵਿਰੋਧੀ ਪਾਰਟੀ ਜਿਹਨੇ ਕੋ 20% ਵੋਟਾਂ 5 ਪੈਸੇ ਪਾਜਪਾ ਦੀ ਵੋਟਾਂ ਪਾ ਕੇ 30% ਵੋਟਾਂ ਆਪਾਂ ਜੇ ਮદાન ਖਾਲੀ ਛੱਡਿਆ ਹੈ ਵਿਰੋਧੀ ਪੇਤਾ ਅੱਜ ਨਹੀਂ 6-8 ਮਹੀਨਿਆਂ ਬਾਅਦ ਨੂੰ ਮੈਦਾਨ ਜਿਹੜਾ ਹੈ ਉਹਦੇ ਤੇ ਕਬਜ਼ਾ ਕਰ ਇਸ ਲਈ ਮੈਂ ਤੁਹਾਡੇ ਦਰਮਿਆਨ ਆ ਕੇ ਲੱਗਦਾ ਵਾ ਜਈ ਵਾਰ ਲੋਕ ਕਹਿੰਦੇ ਜੀ ਇਹ ਪਾਰਟੀ ਦੀ ਸੁਰਤ ਹੋ ਲੈਦਾ ਬੋਦਾ ਪਰ ਜੇ ਕੋਈ ਆਵਾਜ਼ ਨਹੀਂ ਉਠਾਊਗਾ ਜੇ ਇਹਨਾਂ ਨੂੰ ਸੱਚ ਨੂੰ ਸੱਚ ਕੋਈ ਬਿਆਨ ਨਹੀਂ ਕਰੂਗਾ ਤੇ ਫਿਰ ਆਪਾਂ ਸੁਧਾਰ ਕਿਤਾ ਕਰਾਂਗੇ ਤੁਸੀਂ ਮੈਨੂੰ ਦੱਸੋ ਇਹ ਕਿਹਦੇ ਨੂੰ ਬੋਲ ਗੱਲ ਆ ਗਈ ਪੰਜਾਬ ਦੀ ਅਮਰਿੰਦਰ ਸਿੰਘ ਬਣ ਕੇ 77 ਐਮਐਲਏ ਬਣ ਕੇ ਆਓ ਵੋਟਾਂ ਕਿੰਨੀਆਂ ਪਈਆਂ 38% ਇਹਦਾ ਮਤਲਬ ਪੰਜਾਬ ਦੇ ਲੋਕ ਕਿੰਨੇ ਖਿਲਾਫ ਨੇ ਉਹਨਾਂ ਦੇ 40% ਸਾਡੇ ਕੋਲ ਵੋਟਾਂ ਕਿੰਨੀਆਂ 23% 10% ਕੋਟਾ ਵਧਾਉਣੀਆ ਪਰ ਸਿਰਫ 10% ਜਦੋਂ ਅਸੀਂ ਤੇ 23 ਤੋਂ 33 ਗੱਟੀਆਂ ਤੇ ਦੂਜੇ ਪਾਰਟੀਆਂ ਦੀ ਵੋਟਾਂ ਘਟ ਗਈਆਂ ਮੈਂ ਤੁਹਾਨੂੰ ਦਾਅਵੇ ਨਾ ਕਹਿ ਸਕਦਾ ਕਿ ਜੇ ਅਸੀਂ ਲੱਖ ਬਣ ਕੇ ਤੁਰ ਪਏ ਅਸੀਂ ਆਪਣੀ ਗੱਲ ਨੂੰ ਠੀਕ ਰੱਖਤਾ 2019 ਦੀ ਪਾਰਲੀਮੈਂਟ ਵਿੱਚ ਆਪਾਂ 10-12 ਸੀਟਾਂ ਦਿੱਤਾਗੇ ਪਰ ਉਹ ਤਾਂ ਕੱਟਾਵੇ ਕਿਸੇ ਫੂਟ ਤੇ ਜਟਾਵੇ ਕਿਸੇ ਅਧਾਰ ਤੇ ਤੇ ਜੇ ਅਸੀਂ ਵੀ ਦੂਜੀਆਂ ਪਾਰਟੀਆਂ ਨੂੰ ਉਹਨਾਂ ਦੇ ਮੈਦਾਨ 'ਚ ਫੇਰਨ ਲੱਗੇ ਫਿਰ ਜਿੱਤਾਂਗੇ ਉਹ 2014 ਦੀ ਜਿਹੜੀ ਖੇਚ ਸੀ ਨਾ ਉਹ ਖੇਚ ਸੀ ਫੂਲਾਂ ਦੀ ਉਹ ਉਹ ਖੇਚ ਸੀ ਲਾਸ਼ਾਂ ਦੀ ਜੇ ਆਪਾਂ ਉਸ ਅਧੂ ਅਸੂਲ ਤੇ ਅਦਰਸ਼ ਤੇ ਚੱਲਾਂਗੇ ਆਪਣੀ ਪਾਰਟੀ ਨੂੰ ਕੋਈ ਨਹੀਂ ਰੋਕ ਸਕਦਾ ਕਿਉਂਕਿ ਮੈਨੂੰ ਖੁਸ਼ੀ ਆ ਕੇ ਅਕਾਲੀ ਦਲ ਦਾ ਪ੍ਰਧਾਨ ਸੁਖਵੀਰ ਹੀ ਰਹਿਣਾ ਚਾਹੀਦਾ ਵਾ ਇਹ ਬਦਲਣਾ ਨਹੀਂ ਚਾਹੀਦਾ ਉਹ ਕਹੇ ਨੂੰ ਕਰਦੇ ਨੇ ਲੋਕ ਨਫਰਤ ਜਦ ਤਾਈ ਸੁਪੀਰ ਬਾਦਲ ਪ੍ਰਧਾਨ ਹੋਵੇਗਾ ਉਹ ਪਲੇਟਫਾਰਮ ਸਫਲ ਰਹੇਗਾ ਤੇ ਆਮ ਆਦਮੀ ਪਾਰਟੀ ਦੀ ਜਿੱਤ ਕਰ ਖੜਾ ਰਹੇ ਅੱਜ ਹਾਲਾਤ ਕਿਹਦੇ ਅਮਰਿੰਦਰ ਸਿੰਘ ਕਹਿੰਦਾ ਮੈਂ ਖਤਮ ਕਰ ਲੈਣੇ ਨੇ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਜਿਸ ਵਿਅਕਤੀ ਤੇ ਕ੍ਰਿਟਿਕਿਸਮ ਹੋਇਆ ਹੈ ਇੱਕ ਬੇਸੀ ਸਰਕਾਰ ਨੇ ਇਸ ਹਿੰਦੁਸਤਾਨ ਦੀ ਸਰਕਾਰ ਨੂੰ ਲੈ ਕੇ ਭੇਜਿਆ ਕਿ ਇਸ ਐਫਪੀ ਦੀ ਸਾਡੇ ਕੋਲ ਸਵਿਸ ਸਾਥੀਆਂ ਦੇ ਵਿੱਚ ਕਾਲਾ ਧੰਪਿਆ ਕਪੜੇ ਇੰਗਲੈਂਡ ਦੇ ਵਿੱਚ ਰਾਜਾਂ ਪ੍ਰਾਪਰਟੀਆਂ ਪਈਆਂ ਨੇ ਇਹ ਖਤਮ ਕਰਨ ਦੇ ਪ੍ਰਸਤਾਵ ਨੂੰ ਜਦੋਂ ਆਪਨੇ ਆਉਂਦੇ ਬ੍ਰਿਸ਼ਟ ਮੰਧਿਆ ਦਾ ਕੋਟਲੀ ਟੋਲਾ ਆਪਣੇ ਆਲਾ ਵਾਲੇ ਕਹਿੰਦਿਆ ਸਰਕਾਰ ਤੇ 2 ਲੱਖ ਕਰੋੜ ਰੁਪਏ ਦਾ ਕਰਜ਼ਾ ਕਿ ਅਮਰਿੰਦਰ ਸਿੰਘ ਨੇ ਸਾਰੀ ਸਰਕਾਰ ਨੂੰ ਬਾਈਪਾਸ ਕਰਕੇ 14 ਆਦਮੀਆਂ ਦੀ ਇੱਕ ਨਵੀਂ ਫੋਰਸ ਐਡਵਾਈਜ਼ਰ OSP ਕੈਬਨਟ ਵਾਲੇ ਇੱਕ ਮੰਤਰੀ ਵਾਲੇ ਤੇ ਸੀ ਪਾਰਲੀਮੈਂਟਰੀ ਸੇਕਟਰੀ ਵਾਲੇ ਤੇ ਇੱਥੇ ਹੀ ਬਸ ਨੇ ਉਹ ਦਰਜਨ ਪਾਰਲੀਮੈਂਟਰੀ ਸਖਤਰ ਬਣਾਉਣ ਚੱਲੇ ਨੇ ਅਮਰਿੰਦਰ ਸਿੰਘ ਇਹ ਖਤਮ ਕਰਨ ਕਿ ਪੰਜਾਬ ਦਾ ਖਰਦਾ ਤੇ ਪੰਜਾਬ ਦਾ ਖਫਤਾ ਪ੍ਰਾਪਤ ਨਹੀਂ ਕਰ ਸਕਦੇ ਕਿਉਂਕਿ ਇਹ ਫਿਊਡਲਸ ਨੇ ਇਹ ਵਿਜਵਾੜੇ ਨੇ ਜਿਨ੍ਹਾਂ ਨੂੰ ਨਹੀਂ ਪੜਹਾਇਆ ਪੰਜਾਬ ਦੇ ਵਿੱਚ ਥੱਲੇ ਜ਼ਮੀਨ ਦੇ ਉੱਤੇ ਲੋਕਾਂ ਦੇ ਇੱਕੀ ਡਾਕਟਰ ਆ ਕਹਿੰਦੇ ਨਾ ਸਿੱਖਤ ਕਰਨਗੇ ਘੁਟਕੇ ਦੇ ਹੱਥ ਰੱਖ ਕੇ 100 ਖਾਣੀ ਪੈਸੀ ਜੋ ਤੇ ਲੋਕ ਯਕੀਨ ਇਸ ਕਰਦੇ ਨਾ ਸਕੇ ਤਾਂ ਖਤਮ ਕਰਨਗੇ ਇਹਨਾਂ ਦਾ ਜਿਹੜਾ ਇਰੀਗੇਸ਼ਨ ਤੇ ਪਾਵਰ ਬਨਸ ਲਿਆ ਕਿਤਾ ਟੀਮ ਉਮਲੋਤਰਾ ਸ਼ਰਾਬ ਦਾ ਕਾਰੋਬਾਰੀ ਮਿੱਲਾ ਉਹਨਾ ਮਾਲਕ ਸੀ ਰਾਹਾਂ ਗੁਰਜੀਤ ਸਿੰਘ ਇਹਨਾਂ ਦਾ ਮਨਿਸਟਰ ਔਰ ਲੋਕੇ ਪਿੰਡ ਮਾਟੀ ਵਿੱਚ ਜਾ ਕੇ ਦੇਖ ਲੋ ਸਭ ਤੋਂ ਪੰਜਾਬ ਕੱਟੇ ਡਿਸਟ੍ਰਿਕਟ ਸ਼ਰਾਬ ਦੇ ਕਾਂਗਰਸ ਦੇ ਐਮਐਲਏ ਤੇ ਇਹਨਾਂ ਸੇਕਸਨ ਕਰਕੇ ਆ ਅਸਲ ਕਹਾਣੀ ਕੀ ਆ ਕਿ ਇਹ ਰੰਗ ਬਦਲੇ ਨੇ ਕਿਸੇ ਨੇ ਖੋਹਣੇ ਕਿਹਾ ਸੀ ਇਹ ਵਿਚਾਰ ਘਾਣਾ ਨੇ ਪੱਤੀ ਓਦਾਂ ਹੀ ਇਹਨਾਂ ਨੇ ਪੈਸੇ ਖਾਣੇ ਆ ਖੈਰ ਜੋ ਥੋੜੀ ਦੇਰ ਭੁੱਖੇ ਹੋਏ ਹੋਏ ਨੇ ਐਮਐਲਏ ਦੇ ਲਈ 10 ਸਾਲ ਦੇ ਉਡੀਕ ਲਈ ਸੀ ਕਿ ਸਾਡਾ ਇੱਕ ਵਾਰੀ ਦਾ ਹਾਂ ਲੱਗ ਲੈਣ ਦਿਓ ਇਹ ਧਾਨ ਹੋਣ ਤੇ ਇਹਨਾਂ ਨੇ ਹਰ ਕੰਮ ਵਿੱਚ ਵਿਛਤਾ ਜਾਰ ਕਰਨਾ ਇਹਨਾਂ ਨੇ ਹਰ ਕੰਮ ਵਿੱਚ ਪਖਬਾਤ ਕਰਨਾ ਜਦੋਂ ਬੇਰੋਜ਼ਗਾਰ ਲੋਕੀ ਇਹਨਾਂ ਨੂੰ ਨੌਕਰੀ ਮੰਗਣ ਨਾਲ ਕੇ ਯਾਦ ਰੱਖੋ ਮੇਰੀ ਗੱਲ ਜਿੱਦਾਂ ਹਰ ਸਮਰਤ ਤੋੜ ਕੇ ਮਨੂਕਾ ਡਾਂਗਾ ਮਰਉਂਦੇ ਸੀ ਇਹਨਾਂ ਨੇ ਸਾਡੇ ਬੱਚਾ ਤੇ ਡਾਂਗਾ ਵੀ ਬਰਉਣੀਆਂ ਤਾ ਇਹ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਹੈ ਕਿ ਆਪਾਂ ਸਾਰਿਆਂ ਨੂੰ ਲੰਮ-ਲੰਮ ਤਕੜੇ ਹੋ ਕੇ ਇਕੱਠੇ ਹੋ ਕੇ ਆਪਾਂ ਲੜਾਈ ਲੜੀ ਮੈਂ ਸਭ ਤੋਂ ਪਿੱਛੇ ਲੱਗਣ ਨੂੰ ਪਿਆਰ ਆ ਸਭ ਤੋਂ ਪਿੱਛੇ ਪਰਸੰਤ ਕਿ ਆਪਾਂ

ਦੰਦ ਤੇ ਤੰਦ ਹੋਰ ਵੱਡੇ ਸਟੀਲ ਦੇ ਘਰਾਣੇ ਲੋਹੇ ਦੇ ਵਪਾਰੀ ਕਾਰਪੋਰੇਟ ਹਾਊਸਸ ਉਹਨਾਂ ਦਾ ਕਰਜ਼ਾ ਮਾਫ਼ ਕਰਨ ਚੱਲੀ ਆ ਅਗੇ ਇਹ ਘਾਟੇ ਪਈਗੇ ਕਿ ਬੈਂਕਾਂ ਦਾ ਕਰਜ਼ਾ ਨਹੀਂ ਦੇ ਸਕਦੇ ਇਸ ਲਈ ਸਾਡੀ ਸਰਕਾਰ ਇਹਨਾਂ ਦਾ ਕਰਜ਼ਾ ਬੈਂਕਾਂ ਨੂੰ ਦੇ ਕਿੰਨਾ ਕਰਜ਼ਾ ਭਰੋ ਤੰਦ ਘਰਾਣਿਆਂ ਦਾ 1.40 ਹਜ਼ਾਰ ਕਰੋੜ ਰੁਪਈਆ ਭਰੋ ਜਿਹੜੀਆਂ ਕਿਹੜੀਆਂ ਕੰਪਨੀਆਂ ਨੇ ਖੁਰਾਕ ਖੇਤਰ ਦਾ ਐਮ ਐਮਪੀ ਪਾਰਲੀਮੈਂਟ ਨਵੀਨ ਸਿੰਧਰ ਸਟੇਨਲਸ ਸਟੀਲ ਉਸ਼ਰ ਸਟੀਲ ਐਸਐਸ ਸਟੀਲ ਤੇ ਪੰਜ ਸੱਤ ਹੋਰ ਕੰਪਨੀਆਂ ਤੇ 140000 ਕਰੋੜ ਰੁਪਇਆ ਉਹਨਾਂ ਦਾ ਕਰਜ਼ਾ ਮਾਫ਼ ਹੋਣਾ ਤੇ ਪੰਜਾਬ ਦੇ ਖੇਤਾਂ ਦੇ ਵਿੱਚ ਮਿਹਨਤ ਕਰਨ ਵਾਲੇ ਆਤਮ ਪੱਤਿਆ ਕਰਨ ਵਾਲੇ ਲੱਖਾਂ ਕਿਸਾਨਾਂ ਤੇ ਖੇਤ ਮਜ਼ਦੂਰਾਂ ਦਾ ਕਰਜ਼ਾ ਕਿੰਨਾ ਆ 103000 ਕਰੋੜ ਰੁਪਇਆ ਚੰਦ ਦਾਤਾ ਕਰਜ਼ਾ ਮਾਫ਼ ਹੋ ਸਕਦਾ ਲੇਕਿਨ ਲੱਖਾਂ ਉਹਨਾਂ ਲੋਕਾਂ ਦਾ ਜਿਹੜਾ ਜਾਨਾਂ ਗਵਾਲੇ ਨੇ

ਛੋਟੇ ਦੁਕਾਨਦਾਰਾਂ ਛੋਟੇ ਵਪਾਰੀ ਦਾ ਇਹਨਾਂ ਨੇ ਖਰੀ ਸੋਚਣਾ ਨਹੀਂ ਘਾਹੋ ਇਸ ਲਈ ਕੋਈ ਸੋਚ ਜਿਹੜੀ ਕਿ ਪਹਿਲੀ ਵਾਰ ਪੰਜਾਬ ਤੇ ਸੁਪਰੀਆ ਪਹਿਲੀ ਵਾਰ ਨਹੀਂ ਤਾਂ ਪਹਿਲੀ ਵਾਰ ਪਹਿਲਾ ਅੱਜ ਤੋਂ ਪਹਿਲਾਂ ਕਿਸੇ ਤੇ ਕਿਸੇ ਤੇ ਨੂੰ ਲੋਕਾਂ ਨੇ ਸਰਕਾਰ ਨਹੀਂ ਦਿੱਤਾ ਆਪਾਂ ਨੂੰ 23% ਵੋਟਾਂ ਪਈਆਂ ਵੋਟਾਂ ਆਪਾਂ ਨੂੰ ਪਈਆਂ ਸੀ ਬਹੁਤ ਸੀਟਾਂ ਪਰ ਜਿੰਨੀਆਂ ਸੀ 100 ਅਗਰ ਅਸੀਂ ਆਪਣੇ ਹਸੂਲ ਉੱਥੋਂ ਘਪਰਾ ਦਿੱਲੀ ਤੋਂ ਜਿਹੜੇ ਜੰਦੇ ਸੀ ਬਣਾਏ ਕਰੇ ਸੋ ਸਕਦੇ ਨਾ ਇਸ ਲਈ ਮੈਂ ਤੁਹਾਨੂੰ ਫਿਰ ਦੁਬਾਰਾ ਯਕੀਨ ਦਿਵਾਉਣਾ ਚਾਹਣਾ ਅਸੀਂ ਖੜਾਗੇ ਹਰੇ ਐਡਾ ਨਹੀਂ ਪਿਆਰ ਸੁੱਟਦੇ ਐਡਾ ਨਹੀਂ ਕਿੰਨੇ ਕੰਮ ਨਹੀਂ ਹੋਣੇ ਆਮ ਆਦਮੀ ਪਾਰਟੀ ਦੇ ਐਮ ਐਲ ਏ ਕੀਰ ਕੰਮ ਕਿਉਂ ਨਹੀਂ ਹੋਣੇ ਸਾਨੂੰ ਡਾਂਗ ਨਾਲ ਵੀ ਕੰਮ ਕਰਾਉਣੇ ਆਉਂਦੇ ਨੇ ਆ ਡਾਂਗ ਸਾਡੀ ਸਭ ਨੇ ਬੇਚੀ ਹੈ ਕਲੇ ਸਾਡੇ ਕੋਲ ਊਠਾ ਬੱਚਾ ਕਰਨ ਕੋਈ ਗੰਤ ਫੈਸਲਾ ਅਸੀਂ ਤੁਹਾਨੂੰ ਲੈ ਕੇ ਟਰਨੇ ਮੁਜਾਰੇ ਉਰ ਵਿਧਾਨ ਸਭਾ ਕਰਾਓ ਸਭ ਕੁਝ ਕਰ ਸਕਦੇ ਹਾਂ ਇਸ ਲਈ ਆਪਾਂ ਹਿੰਮਤ ਨਾ ਹਾਰਨੇ ਤੰਦਨੇ ਖਾਸ ਫਤਿਹ ਤਸੀਫ ਉਹਨਾਂ ਨੂੰ ਜਿਹੜਾ ਹਿੰਮਤ ਯਾਰ ਬਣਾਈ ਜੇ ਅਸੀਂ ਆਪਾਂ ਘਰ ਬਹਿ ਜਾਏ ਉਦਾਸ ਹੋ ਕੇ ਤੇ ਫਿਰ ਨਹੀਂ ਉਹ ਗੱਲ ਪੜਨੀ ਲੇਕਿਨ ਫੇਰ ਅਖੀਰ ਵਿੱਚ ਪਰਕੇ ਇਹ ਜਾਣ ਤੋਂ ਨਾ ਕਿ ਮੇਰੀ ਹੱਥ ਜੋੜ ਕੇ ਬੇਨਤੀ ਸਾਡਿਆ ਉੱਪਰਲੀ ਪਾਰਟੀ ਦੀ ਲੀਡਰਸ਼ਿਪ ਨੂੰ ਆ ਕਿ ਹੁਣ ਸਾਡੇ ਤੇ ਤਰਸ ਕਰੋ ਤੇ ਸਾਨੂੰ ਦਿਓ ਖੁਦ ਮੁਖਤਿਆਰੀ ਕਿ ਅਸੀਂ ਆਮ ਆਦਮੀ ਪਾਰਟੀ ਦਾ 2000 ਦੀ ਵਿੱਚ ਚੰਗਾ ਗੜ ਕੇ ਤੁਹਾਨੂੰ 10 ਸੀਟਾਂ ਦਿਖਾ ਕੇ ਕਿ 10 ਸੀਟਾਂ ਲੋਕ ਸਭਾ ਦੀ ਜਿੱਤੰਗੀਆਂ بہتر رستا میں رجنیتی کرنے رکھتا ہوتی معافی مانگنا سو تا زیادہ لیا گرمی بھی بہت آ ਦੋ ਸਾਡੇ ਕਾਮਾ ਨੇ ਹੋਰਾਂ ਨੇ ਵੀ ਕੋਨਾ ਕੋ ਮੇਰੀ ਗੱਲ ਨੂੰ ਕੱਟ ਨਹੀਂ ਸਕਦੇ ਮੈਂ ਆਪਾ ਇਨਰਟ ਪਾਰਟੀ ਡੈਮੋਕ੍ਰੇਸੀ ਦਾ ਅੰਦਰਲੀ ਜਮਹੂਰੀਤੀ ਸਾਰੇ ਸਾਡੇ ਮੋਡਰੇਟੇਰ ਬੈਠੇ ਨੇ ਸਭ ਨੂੰ ਹਾਂ ਕਿ ਆਪਣੀ ਗੱਲ ਕਹਿੰਦਾ ਅਗਰ ਕੋ ਗੱਲ ਸਮਝਦੇ ਮੈਂ ਜਰਤ ਗਈ ਹੈ ਉਹ ਮੈਂ ਕੋਈ ਇਸ ਗੱਲ ਨੂੰ ਟੋਕ ਵੀ ਸਕਦੇ ਮੈਨੂੰ ਕੋਈ ਗੁੱਸਾ ਜਿਦਾ ਨਹੀਂ ਹੋਵੇਗਾ ਫਟੇ ਇੱਕ ਵਾਰ ਪਿਆਰ ਨਾਲ ਲਾ ਲਿਓ ਵਾਹਿਗੁਰੂ ਜੀ ਕੀ ਫਤਿਹ ਮਾਹੀ ਕ੍ਰਿਪਾ ਜੀ ਕੀ ਫਤਿਹ